ਨਾਭਾ ਬਲਾਕ ਦੇ ਪਿੰਡ ਕਕਰਾਲਾ ਦੇ ਨੇੜੇ ਰੇਲਵੇ ਟਰੈਕ ਤੋਂ ਦੋ ਵੱਖ-ਵੱਖ ਥਾਵਾਂ ਤੋਂ ਲਾਸ਼ਾਂ ਮਿਲੀਆਂ ਨੇ, ਜਿਸ ਤੋਂ ਬਾਅਦ ਸਨਸਨੀ ਫੈਲ ਗਈ ਹੈ। ਦੋਵਾਂ ਵਿਅਕਤੀਆਂ ਦੀ ਪਹਿਚਾਣ ਨਹੀਂ ਹੋ ਸਕੀ ਹੈ ਤੇ ਨਾ ਹੀ ਉਹਨਾਂ ਦੀਆਂ ਜੇਬਾਂ 'ਚੋਂ ਕੋਈ ਪਹਿਚਾਣ ਸੰਬੰਧੀ ਦਸਤਾਵੇਜ਼ ਮਿਲਿਆ। ਇਸ ਮੌਕੇ ਪੁਲਿਸ ਨੇ ਲਾਸ਼ਾਂ ਨੂੰ ਕਬਜ਼ੇ ਵਿੱਚ ਲੈ ਕੇ ਮੋਰਚਰੀ ਵਿੱਚ ਭੇਜ ਦਿੱਤਾ ਹੈ। ਪੁਲਿਸ ਮੁਤਾਬਕ ਇੱਕ ਦੀ ਉਮਰ ਪੱਚੀ ਸਾਲ ਹੈ ਤੇ ਉਸ ਦਾ ਚਿਹਰਾ ਇੰਨਾ ਖਰਾਬ ਹੋ ਚੁੱਕਿਆ ਹੈ ਕਿ ਉਸ ਦੀ ਪਛਾਣ ਨਹੀਂ ਹੋ ਚੁੱਕੀ। ਦੂਸਰੇ ਵਿਅਕਤੀ ਦੀ ਉਮਰ ਪੰਜਾਹ ਤੋਂ ਪਚਵੰਜਾ ਸਾਲ ਦੇ ਕਰੀਬ ਹੈ ਤੇ ਇਹਨਾਂ ਵਿੱਚੋਂ ਇੱਕ ਲਾਸ਼ ਲੱਤ ਕੱਟੀ ਹੈ। ਫਿਲਹਾਲ ਪੁਲਿਸ ਜਾਂਚ ਕਰ ਰਹੀ ਹੈ।
ਇੱਕ ਤਾਂ ਹੈ ਜੀ ਅਮ, ਕਕਰਾਲੇ ਪਿੰਡ ਤੋਂ ਅਮ, ਲਾਗੇ ਅ, ਅਚਲ ਪਿੰਡ ਦਾ ਪੈਂਦਾ ਫਾਰ ਫਾਟਕ ਇੱਕ, ਉਹਦੇ ਨੇੜੇ ਤੇੜੇ ਆ, ਉਹਦੇ ਲਾਗੇ ਸੀ। ਕਿਲੋਮੀਟਰ ਹੈਗਾ ਜੀ ਅਠਵੰਜਾ ਦਾ ਗਿਆਰਾਂ ਕਿਲੋਮੀਟਰ ਹੈ, ਉੱਥੋਂ ਮਿਲੀ ਆ ਉਹ। ਦੂਜੀ ਹੈਗੀ ਹੈ ਜੀ ਪੈਸੇਂਜਰ ਟ੍ਰੇਨ ਜਾਂਦੀ ਜਿਹੜੀ ਪਟਿਆਲੇ ਤੋਂ ਆਪਣਾ ਅੰਬਾਲੇ ਤੋਂ ਗੰਗਾ ਨਗਰ, ਉਹ ਮਿਲੀ ਹੈ ਜੀ ਚੁਰੰਜਾ ਦੇ ਉਨੱਤੀ ਤੋਂ। ਇਸ ਨੇ ਜਿਹੜਾ ਹੈਗਾ ਜੀ ਅਮ, ਬਾਅਦ 'ਚ ਜਿਹੜੀ ਕਕਰਾਲੇ ਦੇ ਉਰਲੇ ਪਾਸੋਂ ਮਿਲੀ ਹੈ, ਉਹ ਤਾਂ ਕਾਫੀ ਮਾੜੇ ਮ- ਹਾਲਤ ਦੇ ਵਿੱਚ, ਉਹ ਵਿੱਚ ਫਸ ਕੇ ਟ੍ਰੇਨ ਦੇ ਕਾਫੀ ਬੁਰੀ ਤਰ੍ਹਾਂ ਕੁਚਲੀ ਗਈ ਹੈ ਜੀ। ਉਹ ਉਮਰ ਹੋਏਗੀ ਜੀ ਵੀਹ ਤੋਂ ਪੱਚੀ ਸਾਲ ਦੇ ਵਿੱਚ, ਉਹ ਲੱਗਦਾ ਜੀ ਪੰਜਾਹ ਪੰਜਾਹ ਪਚਵੰਜਾ ਸਾਲ। ਇਹਨਾਂ ਦਾ ਚਾਰ ਤੋਂ ਪੰਜ ਕਿਲੋਮੀਟਰ ਦਾ ਫਰਕ ਹੈ ਜੀ। ਨਹੀਂ, ਅਲੱਗ-ਅਲੱਗ ਸੀਗੇ, ਅਲੱਗ-ਅਲੱਗ ਟ੍ਰੇਨ। ਜਿਹੜਾ ਇਹਦੀ ਅਹ, ਇੱਕ ਦੀ ਤਾਂ ਚਿਹਰੇ ਦੀ ਪਹਿਚਾਣ ਹੁੰਦੀ ਆ ਜਿਹੜਾ ਪੰਜਾਹ ਪਚਵੰਜਾ ਸਾਲ ਦਾ ਉਹ ਤਾਂ, ਪਰ ਜੋ ਦੂਜੇ ਦੀ ਪਹਿਚਾਣ ਥੋੜ੍ਹੀ ਨਹੀਂ ਹੋ ਰਹੀ, ਉਹਦਾ ਸ਼ਕਲ ਬਹੁਤ ਅਹ, ਬੁਰੀ ਤਰ੍ਹਾਂ ਉਹਦੀ ਕੁਚਲੀ ਹੋਈ ਆ। ਪੁਲੀਆ ਕੇਸ ਤਾਂ ਉਹਦੇ ਕੱਟੇ ਹੋਏ ਆ ਜੀ, ਤੇ ਅਹ, ਠੋਡੀ ਦੇ ਹਲਕੀ ਦਾੜੀ ਆ ਤੇ ਭਰਵਾਂ ਸਰੀਰ ਹੈ, ਕਾਫੀ ਜੁੱਸੇ ਵਾਲਾ ਸਰੀਰ ਹੈ। ਮੁੰਡੇ ਦਾ ਹੀ ਮੈਂ ਕਹਿ ਰਿਹਾ ਜੀ, ਮੁੰਡੇ ਦੇ ਲੱਤ ਤੋਂ ਕੱਟੀ ਹੋਈ ਹੈ ਜੀ ਅਲੱਗ। ਬਸ ਹੁਣ ਬਹੱਤਰ ਘੰਟੇ ਰੱਖਿਆ ਜੀ ਮੋਰਚਰੀ 'ਚ, ਅਗਲੀ ਕਾਰਵਾਈ ਲਈ ਦੇਖਦੇ ਆ ਫਿਰ ਜਦੋਂ ਵੀ ਕੋਈ ਪਹਿਚਾਣ ਹੁੰਦੀ ਹੈ, ਕੋਈ ਆਉਂਦਾ ਤਾਂ ਫਿਰ ਮੀਡੀਆ ਦੇ ਮਾਧਿਅਮ ਰਾਹੀਂ ਕਿ- ਜਿੱਥੇ ਵੀ ਹੋ ਸਕਿਆ ਪਿੰਡਾਂ ਰਾਹੀਂ, ਥਾਣਿਆਂ ਦੇ ਵਿੱਚ, ਹੋਰ ਸਾਰੇ ਚਾਰੋਂ ਕੋਲ ਰਾਹੀਂ ਭੇਜਾਂਗੇ। ਇਹ ਇੱਕ ਕਕਰਾਲੇ ਪਿੰਡ ਦੇ, ਇੱਕ ਨਾਭਾ ਸਾਈਡ ਤੋਂ ਮਿਲੀ, ਇੱਕ ਕਕਰਾਲੇ ਤੋਂ ਸੀਟਾਂ ਵਾਲੀ ਸਾਈਡ ਤੋਂ ਜੀ। ਪਹਿਚਾਣ ਵਾਸਤੇ ਅਸੀਂ ਜਿਵੇਂ ਤੁਹਾਡੇ ਨੂੰ ਰਾਹੀਂ ਹੋਰ ਕਰ ਰਹੇ ਹਾਂ, ਪਰ ਜੋ ਅਪੀਲ ਕਰਦੇ ਹਾਂ ਇਲਾਕਾ ਵਾਸੀਆਂ ਨੂੰ, ਜਿਹੜਾ ਵੀ ਸੁਣਦਾ ਹੈ ਕਰਦਾ ਹੈ, ਜੀਆਰਪੀ ਚੌਂਕੀ ਨਾਭਾ ਆ ਕੇ ਸਾਨੂੰ ਦੱਸੇ ਜਿਹਨੂੰ ਪਤਾ ਲੱਗਦਾ ਹੈ। ਇਹਦੇ ਕੱਪੜੇ ਪਹਿਨੇ ਹੋਏ ਸੀਗੇ, ਬਨੈਣ ਚਿੱਟੀ ਸੀਗੀ, ਟੀ-ਸ਼ਰਟ ਦੀ ਨੀਲੀ ਹੈ ਤੇ ਕਾਲੀ ਲੋਅਰ ਸੀ, ਅੰਡਰਵੀਅਰ ਵੀ ਨੀਲੀ ਸੀ ਪਹਿਨੀ ਹੋਈ, ਤੇ ਪੈਰਾਂ 'ਚ ਚੱਪਲਾਂ ਪਾਈਆਂ ਹੋਈਆਂ ਸੀ, ਕੈਂਚੀ ਚੱਪਲਾਂ। ਨੌਜਵਾਨ ਸੀਗਾ, ਅਹ ਬੋਦੇ ਦੇ ਰੱਖੇ ਹੋਏ ਸੀ, ਜੈਲ ਜੁਲ ਲੱਗੀ ਸੀ, ਤਾਂ ਵਾਹਵਾ ਤਗੜਾ ਸਰੀਰ ਦਾ ਮੁੰਡਾ। ਅਹ ਇਹ ਆਪਣੇ ਦਲੱਦੀ ਦਾ, ਬੌੜਾ ਪਿੰਡ ਦਾ, ਨਾਭੇ ਤੋਂ ਲੋਕਲ ਵੀ ਹੋ ਸਕਦਾ ਜੀ, ਕਕਰਾਲੇ ਦਾ ਵੀ ਹੋ ਸਕਦਾ। ਇਹ ਤਿੰਨ ਚਾਰ ਪਿੰਡ ਜ਼ਿ- ਜ਼ਿਆਦਾ ਨੇੜੇ ਪੈਂਦੇ, ਸੱਜੂ ਭੱਟ ਪੈਂਦਾ ਜੀ, ਬੌੜਾ। ਭਾਈ ਕਈ ਵਾਰੀ ਸ਼ਾਮ ਤੱਕ ਵੇਟ ਕਰਦਾ ਵੀ ਬੱਚਾ ਗਿਆ ਹੈ, ਆ ਜਾਏਗਾ ਸ਼ਾਮ ਨੂੰ, ਜੇ ਨਹੀਂ ਆਏਗਾ ਤਾਂ ਫਿਰ ਉਸ ਤੋਂ ਬਾਅਦ ਤਾਂ ਫਿਰ ਬਾਕੀ ਥਾਣੇ ਇਤਲਾਹ ਦਿੱਤੀ ਹੈ ਜੀ। ਥਾਣੇ ਵਾਲੇ ਵੀ ਜੇ ਉਹਨਾਂ ਕੋਲ ਕੋਈ ਮੈਸੇਜ ਆਉਂਦੀ ਹੈ ਤਾਂ ਉਹ ਵੀ ਚੌਂਕੀ ਜੀਆਰਪੀ ਸੀਟਾਂ ਵਾਲੀ ਚੌਂਕੀ ਵੀ ਇਤਲਾਹ ਦੇ ਦਿੱਤੀ ਹੈ।
ਨਾਭਾ ਬਲਾਕ ਦੇ ਪਿੰਡ ਕਕਰਾਲਾ ਦੇ ਨੇੜੇ ਰੇਲਵੇ ਟਰੈਕ ਤੋਂ ਦੋ ਵੱਖ-ਵੱਖ ਥਾਵਾਂ ਤੋਂ ਲਾਸ਼ਾਂ ਮਿਲੀਆਂ ਨੇ, ਜਿਸ ਤੋਂ ਬਾਅਦ ਸਨਸਨੀ ਫੈਲ ਗਈ ਹੈ। ਦੋਵਾਂ ਵਿਅਕਤੀਆਂ ਦੀ ਪਹਿਚਾਣ ਨਹੀਂ ਹੋ ਸਕੀ ਹੈ ਤੇ ਨਾ ਹੀ ਉਹਨਾਂ ਦੀਆਂ ਜੇਬਾਂ 'ਚੋਂ ਕੋਈ ਪਹਿਚਾਣ ਸੰਬੰਧੀ ਦਸਤਾਵੇਜ਼ ਮਿਲਿਆ। ਇਸ ਮੌਕੇ ਪੁਲਿਸ ਨੇ ਲਾਸ਼ਾਂ ਨੂੰ ਕਬਜ਼ੇ ਵਿੱਚ ਲੈ ਕੇ ਮੋਰਚਰੀ ਵਿੱਚ ਭੇਜ ਦਿੱਤਾ ਹੈ। ਪੁਲਿਸ ਮੁਤਾਬਕ ਇੱਕ ਦੀ ਉਮਰ ਪੱਚੀ ਸਾਲ ਹੈ ਤੇ ਉਸ ਦਾ ਚਿਹਰਾ ਇੰਨਾ ਖਰਾਬ ਹੋ ਚੁੱਕਿਆ ਹੈ ਕਿ ਉਸ ਦੀ ਪਛਾਣ ਨਹੀਂ ਹੋ ਚੁੱਕੀ। ਦੂਸਰੇ ਵਿਅਕਤੀ ਦੀ ਉਮਰ ਪੰਜਾਹ ਤੋਂ ਪਚਵੰਜਾ ਸਾਲ ਦੇ ਕਰੀਬ ਹੈ ਤੇ ਇਹਨਾਂ ਵਿੱਚੋਂ ਇੱਕ ਲਾਸ਼ ਲੱਤ ਕੱਟੀ ਹੈ। ਫਿਲਹਾਲ ਪੁਲਿਸ ਜਾਂਚ ਕਰ ਰਹੀ ਹੈ।
ਇੱਕ ਤਾਂ ਹੈ ਜੀ ਅਮ, ਕਕਰਾਲੇ ਪਿੰਡ ਤੋਂ ਅਮ, ਲਾਗੇ ਅ, ਅਚਲ ਪਿੰਡ ਦਾ ਪੈਂਦਾ ਫਾਰ ਫਾਟਕ ਇੱਕ, ਉਹਦੇ ਨੇੜੇ ਤੇੜੇ ਆ, ਉਹਦੇ ਲਾਗੇ ਸੀ। ਕਿਲੋਮੀਟਰ ਹੈਗਾ ਜੀ ਅਠਵੰਜਾ ਦਾ ਗਿਆਰਾਂ ਕਿਲੋਮੀਟਰ ਹੈ, ਉੱਥੋਂ ਮਿਲੀ ਆ ਉਹ। ਦੂਜੀ ਹੈਗੀ ਹੈ ਜੀ ਪੈਸੇਂਜਰ ਟ੍ਰੇਨ ਜਾਂਦੀ ਜਿਹੜੀ ਪਟਿਆਲੇ ਤੋਂ ਆਪਣਾ ਅੰਬਾਲੇ ਤੋਂ ਗੰਗਾ ਨਗਰ, ਉਹ ਮਿਲੀ ਹੈ ਜੀ ਚੁਰੰਜਾ ਦੇ ਉਨੱਤੀ ਤੋਂ। ਸਟੇਸ਼ਨ ਜਿਹੜਾ ਹੈਗਾ ਜੀ ਅਮ, ਬਾਅਦ 'ਚ ਜਿਹੜੀ ਕਕਰਾਲੇ ਦੇ ਉਰਲੇ ਪਾਸੋਂ ਮਿਲੀ ਹੈ, ਉਹ ਤਾਂ ਕਾਫੀ ਮਾੜੇ ਮ- ਹਾਲਤ ਦੇ ਵਿੱਚ, ਉਹ ਵਿੱਚ ਫਸ ਕੇ ਟ੍ਰੇਨ ਦੇ ਕਾਫੀ ਬੁਰੀ ਤਰ੍ਹਾਂ ਕੁਚਲੀ ਗਈ ਹੈ ਜੀ ਉਹ। ਉਮਰ ਹੋਏਗੀ ਜੀ ਵੀਹ ਤੋਂ ਪੱਚੀ ਸਾਲ ਦੇ ਵਿੱਚ, ਉਹ ਲੱਗਦਾ ਜੀ ਪੰਜਾਹ ਪੰਜਾਹ ਪਚਵੰਜਾ ਸਾਲ। ਇਹਨਾਂ ਦਾ ਚਾਰ ਤੋਂ ਪੰਜ ਕਿਲੋਮੀਟਰ ਦਾ ਫਰਕ ਹੈ ਜੀ। ਨਹੀਂ, ਅਲੱਗ-ਅਲੱਗ ਸੀਗੇ, ਅਲੱਗ-ਅਲੱਗ ਟ੍ਰੇਨ। ਜਿਹੜਾ ਇਹਦੀ ਅਹ, ਇੱਕ ਦੀ ਤਾਂ ਚਿਹਰੇ ਦੀ ਪਹਿਚਾਣ ਹੁੰਦੀ ਆ, ਜਿਹੜਾ ਪੰਜਾਹ ਪਚਵੰਜਾ ਸਾਲ ਦਾ ਉਹ ਤਾਂ, ਪਰ ਜੋ ਦੂਜੇ ਦੀ ਪਹਿਚਾਣ ਥੋੜ੍ਹੀ ਨਹੀਂ ਹੋ ਰਹੀ, ਉਹਦਾ ਸ਼ਕਲ ਬਹੁਤ ਅਹ, ਬੁਰੀ ਤਰ੍ਹਾਂ ਉਹਦੀ ਕੁਚਲੀ ਹੋਈ ਆ। ਪੁਲੀਆ ਕੇਸ ਤਾਂ ਉਹਦੇ ਕੱਟੇ ਹੋਏ ਆ ਜੀ, ਤੇ ਅਹ, ਠੋਡੀ ਦੇ ਹਲਕੀ ਦਾੜੀ ਆ ਤੇ ਭਰਵਾਂ ਸਰੀਰ ਹੈ, ਕਾਫੀ ਜੁੱਸੇ ਵਾਲਾ ਸਰੀਰ ਹੈ। ਮੁੰਡੇ ਦਾ ਹੀ ਮੈਂ ਕਹਿ ਰਿਹਾ ਜੀ, ਮੁੰਡੇ ਦੇ ਲੱਤ ਤੋਂ ਕੱਟੀ ਹੋਈ ਹੈ ਜੀ ਅਲੱਗ। ਬਸ ਹੁਣ ਬਹੱਤਰ ਘੰਟੇ ਰੱਖਿਆ ਜੀ ਮੋਰਚਰੀ 'ਚ, ਅਗਲੀ ਕਾਰਵਾਈ ਲਈ ਦੇਖਦੇ ਆ ਫਿਰ ਜਦੋਂ ਵੀ ਕੋਈ ਪਹਿਚਾਣ ਹੁੰਦੀ ਹੈ, ਕੋਈ ਆਉਂਦਾ ਤਾਂ ਫਿਰ ਮੀਡੀਆ ਦੇ ਮਾਧਿਅਮ ਰਾਹੀਂ ਕਿ- ਜਿੱਥੇ ਵੀ ਹੋ ਸਕਿਆ ਪਿੰਡਾਂ ਰਾਹੀਂ, ਥਾਣਿਆਂ ਦੇ ਵਿੱਚ, ਹੋਰ ਸਾਰੇ ਚਾਰੋਂ ਕੋਲ ਰਾਹੀਂ ਭੇਜਾਂਗੇ। ਇਹ ਇੱਕ ਕਕਰਾਲੇ ਪਿੰਡ ਦੇ, ਇੱਕ ਨਾਭਾ ਸਾਈਡ ਤੋਂ ਮਿਲੀ, ਇੱਕ ਕਕਰਾਲੇ ਤੋਂ ਸੀਟਾਂ ਵਾਲੀ ਸਾਈਡ ਤੋਂ ਜੀ। ਪਹਿਚਾਣ ਵਾਸਤੇ ਅਸੀਂ ਜਿਵੇਂ ਤੁਹਾਡੇ ਨੂੰ ਰਾਹੀਂ ਹੋਰ ਕਰ ਰਹੇ ਹਾਂ, ਪਰ ਜੋ ਅਪੀਲ ਕਰਦੇ ਹਾਂ ਇਲਾਕਾ ਵਾਸੀਆਂ ਨੂੰ, ਜਿਹੜਾ ਵੀ ਸੁਣਦਾ ਹੈ ਕਰਦਾ ਹੈ, ਜੀਆਰਪੀ ਚੌਂਕੀ ਨਾਭਾ ਆ ਕੇ ਸਾਨੂੰ ਦੱਸੇ ਜਿਹਨੂੰ ਪਤਾ ਲੱਗਦਾ ਹੈ। ਇਹਦੇ ਕੱਪੜੇ ਪਹਿਨੇ ਹੋਏ ਸੀਗੇ, ਬਨੈਣ ਚਿੱਟੀ ਸੀਗੀ, ਟੀ-ਸ਼ਰਟ ਦੀ ਨੀਲੀ ਹੈ ਤੇ ਕਾਲੀ ਲੋਅਰ ਸੀ, ਅੰਡਰਵੀਅਰ ਵੀ ਨੀਲੀ ਸੀ ਪਹਿਨੀ ਹੋਈ, ਤੇ ਪੈਰਾਂ 'ਚ ਚੱਪਲਾਂ ਪਾਈਆਂ ਹੋਈਆਂ ਸੀ, ਕੈਂਚੀ ਚੱਪਲਾਂ। ਨੌਜਵਾਨ ਸੀਗਾ, ਅਹ ਬੋਦੇ ਦੇ ਰੱਖੇ ਹੋਏ ਸੀ, ਜੈਲ ਜੁਲ ਲੱਗੀ ਸੀ, ਤਾਂ ਵਾਹਵਾ ਤਗੜਾ ਸਰੀਰ ਦਾ ਮੁੰਡਾ। ਅਹ ਇਹ ਆਪਣੇ ਦਲੱਦੀ ਦਾ, ਬੌੜਾ ਪਿੰਡ ਦਾ, ਨਾਭੇ ਤੋਂ ਲੋਕਲ ਵੀ ਹੋ ਸਕਦਾ ਜੀ, ਕਕਰਾਲੇ ਦਾ ਵੀ ਹੋ ਸਕਦਾ। ਇਹ ਤਿੰਨ ਚਾਰ ਪਿੰਡ ਜ਼ਿ- ਜ਼ਿਆਦਾ ਨੇੜੇ ਪੈਂਦੇ, ਸੱਜੂ ਭੱਟ ਪੈਂਦਾ ਜੀ, ਬੌੜਾ। ਭਾਈ ਕਈ ਵਾਰੀ ਸ਼ਾਮ ਤੱਕ ਵੇਟ ਕਰਦਾ ਵੀ ਬੱਚਾ ਗਿਆ ਹੈ, ਆ ਜਾਏਗਾ ਸ਼ਾਮ ਨੂੰ, ਜੇ ਨਹੀਂ ਆਏਗਾ ਤਾਂ ਫਿਰ ਉਸ ਤੋਂ ਬਾਅਦ ਤਾਂ ਫਿਰ ਬਾਕੀ ਥਾਣੇ ਇਤਲਾਹ ਦਿੱਤੀ ਹੈ ਜੀ। ਥਾਣੇ ਵਾਲੇ ਵੀ ਜੇ ਉਹਨਾਂ ਕੋਲ ਕੋਈ ਮੈਸੇਜ ਆਉਂਦੀ ਹੈ ਤਾਂ ਉਹ ਵੀ ਚੌਂਕੀ ਜੀਆਰਪੀ ਸੀਟਾਂ ਵਾਲੀ ਚੌਂਕੀ ਵੀ ਇਤਲਾਹ ਦੇ ਦਿੱਤੀ ਹੈ।